Daily Punjab T V ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਕੁਝ ਲਾਈਨਾਂ ਸੋਸ਼ਲ ਮੀਡੀਆ ਤੇ ਲਗਾਤਾਰ ਘੁੰਮ ਰਹੀਆਂ ਨੇ ਤੇ ਬਹੁਤ ਸਾਰੇ comment ਦੇਖਣ ਨੂੰ ਮਿਲ ਰਹੇ ਨੇ ਕਿ sidhu moosewala ਦਾ ਆਉਣ ਵਾਲਾ ਨਵਾਂ ਗੀਤ ਲੀਕ ਹੋ ਗਿਆ ਹੈ। ਸਿੱਧੂ ਦੇ ਬਹੁਤ ਸਾਰੇ ਫੈਨਸ ਨੂੰ ਇਹ ਗੱਲ ਸੁਣ ਕੇ ਇੱਕ ਵਾਰ ਤਾਂ ਝਟਕਾ ਲੱਗਿਆ ਕਿ ਇਹ ਹੋ ਕਿਵੇਂ ਗਿਆ। ਫਿਰ ਇਹ ਲਾਈਨਾਂ ਸੁਣੀਆਂ, ਪਹਿਲਾਂ ਤੁਸੀਂ ਵੀ ਸੁਣੋ ਇਹ ਲਾਈਨਾਂ।
ਓ ਜੋੜ ਦਿੰਦੇ ਦੰਦ ਏ, ਖੋਲ ਦਿੰਦੇ ਹਿੱਕਾਂ ਨੂੰ, ਕੌਂਤਾ ਤੇ ਹਲੀਮੀ ਰਹੀਓ ਰਾਈਵਲੀ ਸਨੇਕਾਂ ਨੂੰ।
ਬਾਅਦ 'ਚ ਇਸ ਗੱਲ ਦਾ ਪਤਾ ਲੱਗਿਆ ਕਿ ਜਿਸ ਨੂੰ sidhu moosewala ਦਾ ਗੀਤ ਕਹਿ ਕੇ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਨੇ ਕਿ ਲੀਕ ਹੋ ਗਿਆ ਆ ਇਹ ਗੀਤ, ਉਹ A I version ਹੈ। ਜਿਵੇਂ ਕਿ ਪਹਿਲਾਂ ਹੀ ਬਹੁਤ ਸਾਰੇ ਸਿੰਗਰਾਂ ਦੇ ਗੀਤ ਸਿੱਧੂ ਦੀ ਆਵਾਜ਼ ਦੇ ਵਿੱਚ A I ਰਾਹੀਂ ਅਸੀਂ ਸੁਣਿਆ, ਉੱਦਾਂ ਹੀ ਇਹ ਲਾਈਨਜ਼ ਨੇ ਜੋ ਕਿ ਬਨੀ ਗਿੱਲ ਦੇ ਗੀਤ ਬਰਸਟ ਦੀਆਂ ਨੇ, ਜਿਸ ਨੂੰ ਕਿ sidhu moosewala ਦਾ ਗੀਤ ਕਹਿ ਕੇ ਸੋਸ਼ਲ ਮੀਡੀਆ ਤੇ ਚਰਚਾ ਛਿੜੀ ਹੈ।
ਦੇ ਭੁਲੇਖੇ ਇਹ ਭੰਨ ਦਿੰਦੇ ਡੇਚਾਂ ਨੂੰ।
ਤਾਂ ਦੋਸਤੋ, ਤੁਸੀਂ ਵੀ ਐਵੇਂ ਅਫਵਾਹਾਂ ਤੇ ਯਕੀਨ ਨਾ ਕਰੋ, ਇਹ ਫਰੈਸ਼ ਗੀਤ ਹੈ ਬਿਲਕੁਲ, ਜੋ ਕਿ ਲੀਕ ਨਹੀਂ ਹੋਇਆ। ਬਾਕੀ ਇਸ ਤੋਂ ਇਲਾਵਾ ਸਿੱਧੂ ਦੀ ਮੈਨੇਜਮੈਂਟ ਟੀਮ ਹੈ ਜੋ ਕਿ ਬੜਾ ਵਧੀਆ ਕੰਮ ਕਰਦੀ ਨਜ਼ਰ ਆ ਰਹੀ ਹੈ। ਇਸ ਗੀਤ ਦੀ ਹਾਈਪ ਵੀ ਵਧੀਆ ਕ੍ਰੀਏਟ ਹੋ ਰਹੀ ਹੈ। ਤਾਂ ਤਿਆਰ ਰਹੋ ਤੇਈ ਤਰੀਕ ਨੂੰ ਇਹ ਗੀਤ ਸੁਣਨ ਦੇ ਲਈ। ਹੋਰ ਅਪਡੇਟਸ ਦੇ ਲਈ Daily Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।